ਜਿਵੇਂ ਖੱਦੋ ਖੁੰਡੀ ਆ ਗਈ, ਗੁੱਲੀ ਡੰਡਾ ਆ ਗਿਆ, ਗੁਲੇਲ ਆ ਗਈ ਜੀ, ਲਾਟੂ, ਬੰਟੇ, ਗੀਟੇ, ਪਿੱਠੂ। ਇਹ ਆ ਗਿਆ ਬੱਤੀਆਂ ਵਾਲਾ ਸਟੋਪ ਜੀ। ਇਹ ਪਹਿਲਾਂ ਬੱਤੀਆਂ ਵਾਲੇ ਸਟੋਪ ਹੁੰਦੇ ਸੀ। ਇੱਥੇ ਬੱਤੀਆਂ ਪੈਂਦੀਆਂ ਸੀ ਇਹ 'ਚ।
ਹਾਂ।
ਹਾਂਜੀ।
ਅੱਛਾ, ਇੱਥੇ ਹਾਂ ਬੱਤੀ ਲਾ ਦਿੰਦੇ ਸੀ ਤੇ ਇੱਥੋਂ ਸਟੋਵ ਚੱਲ ਪੈਂਦਾ ਸੀ।
ਹਾਂਜੀ, 10-12 ਬੱਤੀਆਂ ਪੈਂਦੀਆਂ ਇਹ 'ਚ। ਬੋਤੇ ਹੁੰਦੇ ਸੀ, ਉਹਨਾਂ ਦੇ ਪੈਰਾਂ ਨੂੰ ਲਾਉਂਦੇ ਹੁੰਦੇ ਸੀ।
ਹਾਂ ਹਾਂ ਹਾਂ, ਹੱਥ ਜਿਵੇਂ ਹੱਥ ਕੜੀਆਂ ਵਰਗੀਆਂ ਜਾਣੀ ਜੀ ਉਹਨਾਂ ਨੂੰ।
ਹਾਂ, ਹੱਥ ਕੜੀ ਵਾਂਗੂ, ਹਾਂਜੀ। ਰਾਤ ਨੂੰ ਚੋਰੀ ਹੋ ਜਾਂਦੀ ਨਾ, ਉਹ ਫਿਰ ਰਾਤ ਨੂੰ ਜਿੰਦਾ ਲਾ ਕੇ ਚਾਬੀ ਕੱਢ ਲੈਂਦੇ ਸੀ। ਖੇਸ ਆ ਗਿਆ ਜੀ, ਇਹ ਭੇਡ ਦੀ ਉੱਨ ਦਾ ਬਣਿਆ ਜੀ।
ਹਾਂ, ਕਿਵੇਂ?
ਜਿਹੜੀ ਭੇਡ ਹੁੰਦੀ ਹੈ, ਭੇਡ ਦੀ ਉੱਨ, ਉੱਨ ਦਾ ਬਣਿਆ ਇਹ, ਹਾਂਜੀ।
ਭੇਡ ਦੀ ਹੁੰਦਾ, ਹਾਂ, ਪੁਰਾਣਾ ਬਣਿਆ। ਹਾਂ।
ਨਾ ਚਾਬੀ ਦੇਣ ਦੀ ਲੋੜ ਨਾ ਹੋਰ ਕੁਛ।
ਨਾ ਗਿਰੇ ਇਹ।
ਹਾਂ, ਨਾ ਕਰੇ ਜੀ। ਇਸ ਤਰ੍ਹਾਂ ਦੇ ਬਸ ਖਿਡੌਣੇ ਮਿਲਦੇ ਹੁੰਦੇ ਪਹਿਲਾਂ ਜੀ।
ਅਕਸਰ ਆਪਣੇ ਘਰ 'ਚ ਬੁੜੀਆਂ ਕਹਿ ਦਿੰਦੀਆਂ ਨੇ ਜਾਂ ਬਜ਼ੁਰਗ ਵੀ ਕਹਿ ਦਿੰਦੇ ਆ ਵੀ ਯਾਰ ਕੀ ਪੁਰਾਣਾ ਸਮਾਨ ਇਹਨੂੰ ਕੱਢ ਕੇ ਸੁੱਟੋ ਬਾਹਰ, ਕਾਹਦੇ ਵਾਸਤੇ ਰੱਖਿਆ?
ਹਾਂਜੀ।
ਕਦੇ ਘਰਦਿਆਂ ਨੇ ਜਾਂ ਬਜ਼ੁਰਗਾਂ ਨੇ ਰੋਕਿਆ ਨਹੀਂ ਬਈ?
ਨਹੀਂ, ਪਹਿਲਾਂ ਪਹਿਲਾਂ ਤਾਂ ਕਹਿੰਦੇ ਸੀ ਜੀ ਆਪਣੇ ਜੀ, ਹੁਣ ਜਾਣੀ ਸਾਰੇ ਪਰਿਵਾਰ ਆਪਣੇ ਸਾਥ ਦਿੰਦਾ ਮੇਰਾ ਜੀ।
ਹਾਂ ਬਈ।
ਇਹ ਆਪਣੇ ਪਿੱਤਲ ਦੇ ਭਾਂਡੇ ਆ ਗਏ ਜੀ ਸਾਰੇ।
ਅੱਛਾ, ਪੁਰਾਣੇ ਭਾਂਡੇ ਆ ਗਏ, ਲੈਂਪ ਆ ਗਿਆ ਉੱਪਰ ਹੈ, ਲਾਲਟਨ ਆ ਗਿਆ।
ਹਾਂਜੀ। ਘੋੜਿਆਂ ਦੇ ਪਾਉਣੇ ਆਹ ਟੱਲ ਆ ਜੀ।
ਅੱਛਾ, ਅੱਗੇ ਇਹ ਘੋੜਿਆਂ ਦੇ ਟੱਲ ਪਾ ਦਿੰਦੇ ਸੀ।
ਹਾਂ, ਘੋੜਿਆਂ ਦਾ ਟੱਲ ਪਾਇਆ ਜਾਂਦਾ ਸੀ। ਅੱਜ ਮੈਂ ਲਾਇਸੈਂਸ ਹੁੰਦਾ ਸੀ ਸਾਈਕਲ ਦਾ।
ਹਾਂ, ਸਾਈਕਲ ਦਾ ਲਾਇਸੈਂਸ।
ਹਾਂਜੀ, ਪਹਿਲਾਂ ਲਾਇਸੈਂਸ ਬਣਦਾ ਸੀ ਸਾਈਕਲ ਦਾ।
ਹੁਣ ਦੇ ਨਿਆਣੇ ਨੂੰ ਪਤਾ ਵੀ ਨਹੀਂ ਹੋਣੀ ਹੈ।
ਹਾਂਜੀ, ਇਹ ਪੁਰਾਤਨ ਖੇਡਾਂ ਆ ਗਈਆਂ ਜੀ ਸਾਰੇ ਆਪਣੇ।
ਹਾਂ, ਕੀ ਕੀ ਹੈ ਬਾਈ ਇਹਦੇ ਚ ਦੱਸ ਦਿਓ।
ਇਹ ਜਿਵੇਂ ਖੱਦੋ ਖੁੰਡੀ ਆ ਗਈ, ਗੁੱਲੀ ਡੰਡਾ ਆ ਗਿਆ, ਗੁਲੇਲ ਆ ਗਈ ਜੀ, ਲਾਟੂ, ਬੰਟੇ, ਗੀਟੇ, ਪਿੱਠੂ, ਇਹ ਸਾਰੀਆਂ ਖੇਡਾਂ ਮੈਂ ਰੱਖੀਆਂ ਨੇ ਜੀ ਆਪਣੇ। ਹਾਂਜੀ।
ਅੱਛਾ, ਸਾਰਾ ਕੁਝ ਸਾਂਭ ਕੇ ਰੱਖਿਆ ਹੋਇਆ।
ਹਾਂਜੀ। ਬਾਕੀ ਇੱਧਰ ਪੁਰਾਤਨ ਸਾਜ਼ ਆ ਗਏ ਜੀ ਆਪਣੇ, ਜਿਵੇਂ ਢੱਡ, ਸਰੰਗੀ, ਅਲਗੋਜੇ, ਬੀਨ, ਤਬਲਾ, ਇਹ ਸਾਰੇ ਪੁਰਾਤਨ ਸਾਜ਼ ਨੇ ਜੀ।
ਆ ਹਾਂ ਹਾਂ, ਤੁੰਬੀ ਨਾਲ ਜਮਲਾ ਜੀ ਦੀ ਫੋਟੋ ਵੀ ਲਾਤੀ ਹੈ।
ਹਾਂਜੀ ਹਾਂ, ਫਿਰ ਉਹੀ ਵਜਾਉਂਦੇ ਹੁੰਦੇ ਸੀ ਨਾ ਪਹਿਲਾਂ ਜੀ।
ਅੱਛਾ, ਜਿਹੜੇ ਜਿਹੜੇ ਲੋਕਾਂ ਨੇ ਕਾਢ ਕੱਢੀ, ਜਿਵੇਂ ਜਮਲਾ ਜੀ ਦੀ ਲਾਤੀ, ਫਿਰ ਡਫਲੀ ਵੀ ਆ ਗਈ, ਅਲਗੋਜ਼ੇ ਆ ਗਏ ਹੈ ਤੇ ਆ ਤੁੰਬਾ ਆ ਗਿਆ ਹੈ।
ਹਾਂਜੀ।
ਇਹ ਥੱਲੇ ਬਾਈ ਕੀ ਕੀ ਚੀਜ਼, ਜਿਵੇਂ ਆਹ ਕੀ ਹੈ, ਪੰਜਾਲੀ ਸ਼ਬਾ, ਇਹ ਕੀ ਕੀ ਹੈ? ਮੜਾ ਦਿਖਾ।
ਹਾਂਜੀ, ਇਹ ਹੈਗੇ ਪੰਜਾਲੀ ਜੀ, ਆਪਣੇ ਬਲਦਾਂ ਦੇ ਗਲ 'ਚ ਪਾਉਂਦੇ ਹੁੰਦੇ ਸੀ ਪੰਜਾਲੀ ਆਪਣੇ ਆਹ।
ਹਾਂ।
ਹਾਂਜੀ।
ਅੱਛਾ, ਇਸ ਤੋਂ ਅੱਗੇ ਕੀ ਹੈ ਬਾਈ?
ਇਹ ਆ ਗਿਆ ਬੱਤੀਆਂ ਵਾਲਾ ਸਟੋਪ ਜੀ। ਇਹ ਪਹਿਲਾਂ ਬੱਤੀਆਂ ਵਾਲੇ ਸਟੋਪ ਹੁੰਦੇ ਸੀ। ਇੱਥੇ ਬੱਤੀਆਂ ਪੈਂਦੀਆਂ ਸੀ ਇਹ 'ਚ।
ਹਾਂ।
ਹਾਂਜੀ।
ਅੱਛਾ, ਇੱਥੇ ਹਾਂ ਬੱਤੀ ਲਾ ਦਿੰਦੇ ਸੀ ਤੇ ਇੱਥੋਂ ਸਟੋਵ ਚੱਲ ਪੈਂਦਾ ਸੀ।
ਹਾਂਜੀ, 10-12 ਬੱਤੀਆਂ ਪੈਂਦੀਆਂ ਇਹ 'ਚ ਆਪਣੇ ਜੀ, ਉੱਪਰ ਅੱਗ ਲਾ ਦਿੰਦੀ ਇੱਥੇ।
ਹਾਂ ਹਾਂ, ਯਾਰ ਜੀ ਪੁਰਾਣਾ ਗੈਸ ਹੀ ਕਹਿ ਲਓ ਇਹਨੂੰ।
ਹਾਂਜੀ। ਹਾਂਜੀ ਹਾਂ, ਇਹ ਫਿਰ ਬਾਅਦ 'ਚ ਆਹ ਚੱਲੇ ਜੀ ਆਪਣੇ, ਇਹ ਸਟੋਪ ਚੱਲ ਪਏ ਜੀ।
ਆਹ ਸਟੋਵ ਚੱਲ ਪਿਆ। ਹੂੰ
ਇੱਥੇ ਹਵਾ ਭਰ ਦਿੰਦੀ ਆ ਨਾ, ਫਿਰ ਇਹ ਚੱਲੇ ਜੀ ਆਪਣੇ।
ਹੂੰ ਹੂੰ।
ਇਹ ਤੇਲ ਪਾਉਣੇ ਆ ਕੀਪ ਆ ਜੀ।
ਹੂੰ।
ਇਹਨੂੰ ਸਟੋਵ ਵਿੱਚ ਪਾਉਣਾ ਹੁੰਦੀ ਤੇ ਹਾਂਜੀ, ਉਹ ਵਰਤੀ ਜਾਂਦੀ ਉਹਦੇ ਵਾਸਤੇ ਜੀ ਆਪਣੇ।
ਸਟੋਵ 'ਚ ਜੇ ਤੇਲ ਪਾਉਣਾ ਤਾਂ। ਹਾਂ। ਹੂੰ।
ਇਹ ਹੈਗੀ ਆ ਨਿਉਲਾ ਜੀ, ਊਂਠ ਦੇ ਪੈਰਾਂ ਨੂੰ ਲਾਉਂਦੇ ਹੁੰਦੇ ਸੀ ਆਪਣੇ।
ਕੀ ਕਰਦੇ ਸੀ?
ਜਿਹੜੇ ਊਂਠ ਹੁੰਦੇ ਸੀ, ਬੋਤੇ ਹੁੰਦੇ ਸੀ, ਉਹਨਾਂ ਦੇ ਪੈਰਾਂ ਨੂੰ ਲਾਉਂਦੇ ਹੁੰਦੇ ਸੀ।
ਹਾਂ ਹਾਂ ਹਾਂ, ਹੱਥ ਜਿਵੇਂ ਹੱਥ ਕੜੀਆਂ ਵਰਗੀਆਂ ਜਾਣੀ ਜੀ ਉਹਨਾਂ ਨੂੰ।
ਹਾਂ, ਹੱਥ ਕੜੀ ਵਾਂਗੂ, ਹਾਂਜੀ। ਰਾਤ ਨੂੰ ਚੋਰੀ ਹੋ ਜਾਂਦੀ ਨਾ, ਉਹ ਫਿਰ ਰਾਤ ਨੂੰ ਜਿੰਦਾ ਲਾ ਕੇ ਚਾਬੀ ਕੱਢ ਲੈਂਦੇ ਸੀ।
ਹੂੰ ਹੂੰ।
ਹਾਂਜੀ।
ਵੀ ਊਂਠ ਕਿਤੇ ਜਾਵੇ ਨਾ, ਕੋਈ ਲੈ ਨਾ ਜਾਵੇ, ਚੋਰੀ ਨਾ ਕਰ ਲੈ।
ਹਾਂਜੀ, ਕੋਈ ਚੋਰੀ ਕਰਕੇ ਲੈ ਜਾਂਦੀ ਜੀ ਆਪਣੇ ਜੀ। ਹਾਂਜੀ।
ਇਸ ਤੋਂ ਅੱਗੇ ਬਾਈ ਉਹ ਛਾਬਾ ਪਿਆ ਹੈ।
ਹਾਂਜੀ, ਉਹ ਛਾਬਾ ਪਿਆ ਜੀ, ਰੋਟੀਆਂ ਰੱਖ ਦਿੰਦੀ ਹੈ ਜੀ ਛਾਬਾ ਜੀ।
ਹਾਂ।
ਇਹ ਰੋਟੀਆਂ ਦਾ ਛਾਬਾ ਜੀ ਆਪਣੇ।
ਹੂੰ
ਇਹ ਗਵਾਰਾ ਵੱਢਣ ਦੀ ਦਾਤੀ ਹੈ ਜੀ।
ਹੂੰ
ਅੱਗੇ ਡੰਗਰਾਂ ਨੂੰ ਵੱਢ ਕੇ ਗਵਾਰਾ ਪਾਉਂਦੇ ਹੁੰਦੇ ਇਹਦੇ ਨਾਲ।
ਹੂੰ।
ਹਾਂਜੀ, ਆਹ ਵੀ ਪੁਰਾਣੀ ਦਾਤੀ ਹੈ ਜੀ, ਹਰਾ ਵੱਢਣ ਵਾਸਤੇ।
ਉਦੋਂ ਇਹਨਾਂ ਨਾਲ ਹਰੇ ਵੱਢ ਕੇ ਲੋਕ ਪਸ਼ੂਆਂ ਲਈ ਲੈ ਕੇ ਆਉਂਦੇ ਸੀ।
ਹਾਂਜੀ, ਹਰਾ ਕੱਖ ਵੱਢ ਕੇ ਜੀ, ਪਸ਼ੂਆਂ ਲੈ ਕੇ ਵੱਢ ਕੇ, ਹਾਂਜੀ।
ਬਈ ਹਰ ਚੀਜ਼ ਤੁਸੀਂ ਅਲੱਗ-ਅਲੱਗ ਕਰਕੇ ਰੱਖੀ ਹੈ। ਮੈਂ ਉੱਧਰ ਦੇਖ ਰਿਹਾ, ਪਰਲੇ ਪਾਸੇ ਵੀ ਕੈਮਰਾਮੈਨ ਨੂੰ ਦਿਖਾ ਦੂੰ, ਉਹਦਾ ਮਿਊਜ਼ਿਕ ਦਾ ਸਾਰਾ ਸਿਸਟਮ ਜਿਹਾ ਹੈ ਨਾ, ਪੁਰਾਣਾ ਲੱਗਦਾ ਇਹ ਇੱਕ।
ਹਾਂਜੀ, ਉਹ ਥੋੜ੍ਹਾ ਅਲੱਗ ਅਲੱਗ ਕਰਤੇ ਜੀ ਸਾਰੇ।
ਹਾਂ, ਇਧਰ ਇਹ ਕੀ ਹੈ ਬਾਈ? ਇੱਕ ਇੱਕ ਵਾਰ ਕਰਕੇ ਦਿਖਾ ਦਿਓ ਮਾੜਾ ਜਿਹਾ।
ਹਾਂਜੀ, ਇਹ ਹੈਗੀ ਗ੍ਰਾਮੋਫੋਨ ਮਸ਼ੀਨ ਜੀ ਆਪਣੇ ਤਵੇ ਵਾਲੀ।
ਹੂੰ, ਕਹਿੰਦੇ ਤਵੇ ਚੱਲਦੇ ਸੀ ਜਦੋਂ।
ਹਾਂਜੀ, ਇਹਦੇ ਤਵੇ ਚੱਲ ਜਾਂਦੇ।
ਇਹ ਬਾਈ ਚੱਲਦੀ ਅੱਜ ਵੀ ਕਿ ਨਹੀਂ?
ਇਹ ਥੋੜ੍ਹੀ ਖਰਾਬ ਹੋਈ ਹੈ ਜੀ।
ਅੱਛਾ।
ਆਹ ਪੱਥਰ ਦੇ ਤਵੇ ਹੁੰਦੇ ਸੀ ਇਹ 'ਚ, ਇਹ ਚੱਲਦੇ ਸੀ।
ਹਾਂ।
ਇਹ ਤਵਿਆਂ 'ਚ ਤਾਂ ਚਾਰ ਗਾਣੇ ਹੁੰਦੇ ਸੀ ਸਿਰਫ।
ਅੱਛਾ,
ਹਾਂਜੀ, ਦੋ ਇੱਧਰਲੀ ਸਾਈਡ ਅਤੇ ਦੋ ਦੂਸਰੀ ਸਾਈਡ।
ਇਹ ਪਾਸਾ ਪਲਟਣਾ ਪੈਂਦਾ ਸੀ, ਜਿਵੇਂ ਆਪਾਂ ਰੀਲ ਦਾ ਪਲਟ ਦਿੰਦੇ ਸੀ।
ਹਾਂਜੀ ਹਾਂ, ਬਿਲਕੁਲ।
ਹੂੰ ਹੂੰ
ਇਹਦੇ ਸੂਈਆਂ ਵੀ ਘਸ ਜਾਂਦੀਆਂ ਸੀ, ਫਿਰ ਇੱਕ ਤਵਾ ਚਲਾਏ ਤੇ ਸੂਈ ਨਵੀਂ ਪਾਉਣੀ ਪੈਂਦੀ ਸੀ।
ਹੂੰ
ਹਾਂਜੀ, ਇਹ ਬਿਨਾਂ ਬਿਜਲੀ ਤੋਂ ਚੱਲਦਾ ਸੀ ਆਪਣੇ ਜੀ।
ਹੂੰ।
ਹਾਂਜੀ, ਹੱਥ ਚਾਬੀ ਦੇ ਕੇ ਜੀ, ਆਹ ਚਾਬੀ ਲੱਗੀ ਆ, ਇਹ ਚਾਬੀ ਦੇ ਕੇ ਫਿਰ ਚੱਲਦਾ ਸੀ ਇਹ।
ਉਹ ਜਿਹੜੇ ਹੈ ਹੱਥ ਮਾਰ ਕੇ ਆ। ਹਾਂ। ਹੂੰ। ਇਸ ਤੋਂ ਅੱਗੇ ਕੀ ਹੈ ਬਾਈ?
ਇਹ ਟਿਊਬਾਂ ਵਾਲੇ ਰੇਡੀਓ ਆ ਗਏ ਜੀ।
ਹਾਂ, ਉਧਰ ਸਪੀਕਰ ਵੀ ਪਿਆ।
ਹਾਂਜੀ, ਉਹ ਸਪੀਕਰ ਅੱਗੇ ਵਿਆਹ ਸ਼ਾਦੀਆਂ ਲਾਉਂਦੇ ਹੁੰਦੇ ਕੋਠਿਆਂ 'ਤੇ।
ਹਾਂ, ਉਹ ਗਾਣਾ ਵੀ ਚੱਲਦਾ, ਕੋਠੇ ਤੇ ਸਪੀਕਰ ਲਾ ਦੇਣਾ ਹੈ ਨਾ।
ਹਾਂਜੀ ਹਾਂ, ਇਹ ਮਸ਼ੀਨਾਂ ਹੁੰਦੀਆਂ ਸੀ ਅਤੇ ਉਹ ਸਪੀਕਰ ਲੱਗੇ ਹੁੰਦੇ ਸੀ ਆਪਣੇ ਜੀ।
ਹਾਂ, ਉਹ ਸਪੀਕਰ ਲੱਗੇ ਹੁੰਦੇ ਸੀ। ਹਾਂ, ਇਧਰੋਂ ਖੁੰਡੀ ਜਿਹੜੀ ਬਜ਼ੁਰਗਾਂ ਦੀ ਹੈ।
ਹਾਂਜੀ, ਉਹ ਬਜ਼ੁਰਗਾਂ ਦੀ ਖੁੰਡੀ ਹੈ ਜੀ।
ਹੂੰ
ਉਹ ਆਪਣੇ ਸੰਦ ਆ ਗਏ ਜੀ ਮਿਸਤਰੀਆਂ ਦੇ, ਸਾਰੇ ਸੰਦ ਆ ਗਏ ਜੀ।
ਹੂੰ ਹੂੰ। ਇਹ ਬਾਈ ਫੜੂਆ ਕਹੀ ਲਿਖੀ ਹੈ, ਇਹ ਕੀ ਹੁੰਦੀ ਸੀਗੀ?
ਹਾਂਜੀ, ਇਹ ਫੜੂਆ ਹੈਗਾ ਜਿਵੇਂ ਗੋਹਾ ਖਿੱਚਣ ਵਾਸਤੇ ਪਸ਼ੂਆਂ ਦਾ।
ਹਾਂ ਹਾਂ।
ਹਾਂਜੀ, ਇਹ ਫੜੂਆ ਹੁੰਦਾ ਸੀ ਇਹ, ਜਾਣੀ ਜੇ ਆਪਾਂ ਰੂੜੀ ਉੱਪਰੋਂ ਗੋਹਾ ਗਾਹਾ ਕੱਟ ਚੱਕਦੇ ਸੀ, ਟਰਾਲੀ ਪਾਉਂਦੇ ਸੀ ਜਾਂ ਗੱਡਿਆਂ 'ਤੇ ਪਾਉਂਦੇ ਸੀ, ਇਹ ਨਾਲ ਚੱਕ ਕੇ ਪਾਉਂਦੇ ਹੁੰਦੇ ਸੀ।
ਹੂੰ। ਹੂੰ। ਅੱਛਾ, ਇਹ ਤੁਸੀਂ ਸਮਾਨ ਛੋਟਾ ਛੋਟਾ ਬਣਾ ਕੇ ਰੱਖਤਾ, ਜਿਵੇਂ ਖੇਸ ਹੈ, ਉੱਪਰ ਕਹੂੰਗਾ ਦਿਖਾ ਦੇਵੇ ਸਾਰਾ ਕੀ ਕੀ ਉੱਪਰ ਵੀ ਮੂੜਾ। ਮੂੜਾ ਕੀ ਕੰਮ ਆਉਂਦਾ ਸੀ ਬਾਈ ਜੀ?
ਮੂਹਰਾ ਜੀ ਬੈਠਣ ਦੇ ਕੰਮ ਆਉਂਦਾ ਸੀ, ਅੱਗੇ ਥੱਲੇ ਬਹਿੰਦੇ ਹੁੰਦੇ ਸੀ ਨਾ ਜੀ, ਥੱਲੇ ਮੂਹਰਾ ਰੱਖ ਕੇ ਫਿਰ ਉਹਦੇ ਉੱਪਰ ਬਹਿ ਜਾਂਦੇ ਸੀ।
ਹਾਂ ਹਾਂ ਹਾਂ।
ਹਾਂਜੀ, ਇਹ ਖੇਸ ਆ ਗਿਆ ਜੀ, ਇਹ ਭੇਡ ਦੀ ਉੱਨ ਦਾ ਬਣਿਆ ਜੀ।
ਉਸ ਤੋਂ ਅੱਗੇ ਖੇਸ ਆ। ਹਾਂ ਹਾਂ, ਕਿਵੇਂ?
ਜਿਹੜੀ ਭੇਡ ਹੁੰਦੀ ਹੈ, ਭੇਡ ਦੀ ਉੱਨ ਦਾ ਬਣਿਆ ਇਹ।
ਭੇਡ ਦੀ ਹੁੰਦਾ, ਹਾਂ, ਪੁਰਾਣਾ ਬਣਿਆ।
ਹਾਂਜੀ, ਆਹ ਘੱਗਰਾ ਫੁਲਕਾਰੀ ਆ ਗਿਆ ਜੀ।
ਹਾਂ ਹਾਂ
ਇਹ ਸੂਪ ਦੇ ਘੱਗਰੇ ਹੁੰਦੇ ਸੀ ਅੱਗੇ ਜੀ।
ਹਾਂ।
ਹਾਂਜੀ, ਉਹ ਘੱਗਰੇ ਨੇ।
ਅੱਛਾ, ਪੀਂਘਾਂ ਝੂਟਦੇ ਸੀ, ਉਹਦੀ ਫੱਟੀ ਆ ਗਈ ਜਿਹਦੀ।
ਹਾਂਜੀ, ਉਹ ਫੱਟੀ ਆ ਜੀ ਇਹ।
ਹੂੰ। ਤੇ ਨਾਲ ਲਿਖਤਾ ਹੈ, ਘੱਗਰੇ ਵੀ ਗਏ, ਫੁਲਕਾਰੀਆਂ ਵੀ ਗਈਆਂ, ਹੁਣ ਚੱਲ ਪਏ ਵਲਾਇਤੀ ਬਾਣੇ।
ਹਾਂਜੀ, ਬਿਲਕੁਲ ਸਾਰਾ ਕੁਛ ਲੋਪ ਹੋਇਆ ਨਾ ਆਪਣੇ ਜੀ।
ਹੌਲੀ ਹੌਲੀ ਲੋਪ ਆ ਰਿਹਾ, ਪਰ ਤੁਸੀਂ ਸਾਂਭ ਕੇ ਰੱਖਿਆ ਹੋਇਆ ਹੈ ਨਾ।
ਹਾਂ ਹਾਂਜੀ, ਉਹਦੇ ਕਰਕੇ ਫਿਰ ਲਿਖਿਆ ਜੀ ਇੱਥੇ।
ਹਾਂ, ਇੱਧਰ ਥੱਲੇ ਛਾਨਣਾ ਆ ਗਿਆ ਹੈ ਨਾ।
ਹਾਂਜੀ, ਇਹ ਛਾਲਣੇ ਅੱਗੇ ਉਹ ਛਾਣ ਦਿੰਦੇ ਛੋਲੇ ਵਗੈਰਾ ਜਾਂ ਕਣਕ ਵਗੈਰਾ, ਇਹਨੂੰ ਸਾਫ਼ ਕਰ ਦਿੰਦੇ ਸੀ।
ਹੂੰ ਹਾਂ ਹੂੰ ਹੂੰ।
ਇਹ ਟਿਊਬਾਂ ਵਾਲੇ ਰੇਡੀਓ ਆ ਗਈ ਜੀ ਆਪਣੇ।
ਉਧਰ ਬਲਦਾਂ ਦੀਆਂ ਟੱਲੀਆਂ, ਹੁਣ ਤਾਂ ਬੱਚਿਆਂ ਨੇ ਜਿਹੜਾ ਸਾਡਾ ਯੂਥ ਹੈ ਉਹ ਗਾਣਿਆਂ 'ਚ ਹੀ ਸੁਣਦੇ ਆ ਬਲਦਾਂ ਦੀਆਂ ਟੱਲੀਆਂ, ਹੈ ਨਾ?
ਹਾਂਜੀ ਹਾਂਜੀ ਬਿਲਕੁਲ ਜੀ।
ਹਾਂ
ਉਹ ਰਕਾਬ ਪਈ ਆ, ਖੁਰੀ ਪਈ ਆ ਜੀ।
ਹੂੰ
ਹਾਂਜੀ, ਆਹ ਪ੍ਰਤਾਪਾ ਜੀ ਬੱਚਿਆਂ ਦਾ ਖਿਡੌਣਾ ਜੀ ਆਪਣੇ।
ਹੂੰ
ਇੱਕ ਪ੍ਰਤਾਪਾ ਮੇਰੇ ਕੋਲ ਹੋਰ ਪਿਆ, ਉਹ ਦਿਖਾਉਣਾ ਤੁਹਾਨੂੰ। ਆਹ ਪਿਆ ਜੀ ਆਪਣੇ।
ਹੂੰ
ਇਹ ਦੇਖੋ ਕਿੰਨੀ ਵਧੀਆ ਖੇਡ ਹੈ ਬੱਚਿਆਂ ਦੀ।
ਹੂੰ
ਇਹਨੂੰ ਨਾ ਚਾਬੀ ਦੇਣ ਦੀ ਲੋੜ ਨਾ ਹੋਰ ਕੁਛ।
ਹੂੰ ਨਾ ਗਿਰੇ ਇਹ।
ਹਾਂ, ਨਾ ਕਰੇ ਜੀ। ਇਸ ਤਰ੍ਹਾਂ ਦੇ ਬਸ ਖਿਡੌਣੇ ਮਿਲਦੇ ਹੁੰਦੇ ਪਹਿਲਾਂ ਜੀ।
ਹੂੰ ਹਾਂ, ਪਹਿਲਾਂ ਸਾਡੇ ਪਿੰਡਾਂ ਦੇ ਵਿੱਚ ਜਿਹੜੇ ਲੁਹਾਰ ਨੇ, ਤਰਖਾਣ ਨੇ, ਉਹੀ ਤਿਆਰ ਕਰ ਦਿੰਦੇ ਸੀ, ਹੈ ਨਾ?
ਹਾਂ, ਉਹੀ ਤਿਆਰ ਕਰਦੇ ਸੀ ਆਪਣੇ ਜੀ।
ਹਾਂ
ਜਿਵੇਂ ਆਹ ਗਰੀਰਾ ਪਿਆ ਬੱਚਿਆਂ ਦਾ, ਆਹ ਦੇਖੋ ਜੀ ਕਿੰਨਾ ਸੋਹਣਾ ਬੱਚਿਆਂ ਦੇ ਖੇਡਣ ਵਾਲਾ ਇਹ।
ਹੂੰ ਹੂੰ
ਇਹੋ ਜਿਹੇ ਖਿਡੌਣੇ ਮਿਲਦੇ ਸੀ ਬਸ ਆਪਣੇ ਜੀ।
ਹਾਂ, ਬਸ ਬੱਚੇ ਨੇ ਇਹ ਚਲਾਈ ਜਾਣੇ।
ਹਾਂਜੀ, ਬਸ ਇਹ ਚਲਾਈ ਭਜਾਈ ਫਿਰੀ ਜਾਣਾ।
ਇਹਨਾਂ ਨਾਲ ਐਕਸਰਸਾਈਜ਼ ਵੀ ਹੋ ਜਾਂਦੀ ਸੀ ਬੱਚਿਆਂ ਦੀ, ਹੈ ਨਾ?
ਹਾਂਜੀ ਹਾਂਜੀ, ਦੋਵੇਂ ਕੰਮ ਹੋ ਜਾਂਦੇ।
ਬੱਚੇ ਐਕਟਿਵ ਵੀ ਹੋ ਜਾਂਦੇ ਸੀ। ਪਰ ਅੱਜ ਜਿਹੜੇ ਬੱਚੇ ਸਾਡੇ ਮੋਬਾਈਲਾਂ ਤੇ ਹੀ ਲੱਗੇ ਹੋਏ ਨੇ, ਨਿਕਲਦੀ ਨਹੀਂ।
ਬਿਲਕੁਲ ਜੀ। ਹਾਂ ਬਿਲਕੁਲ ਜੀ, ਹਾਂਜੀ, ਬਾਹਰ ਨਿਕਲਦੇ ਨਹੀਂ ਗੇ ਜੀ।
ਇਹਨਾਂ ਨਾਲ ਸਰੀਰ ਦੀ ਐਕਟੀਵਿਟੀ ਵੀ ਹੋ ਜਾਂਦੀ ਸੀ, ਹੈ ਨਾ?
ਹਾਂਜੀ ਹਾਂ, ਬਿਲਕੁਲ ਜੀ।
ਇਸ ਤੋਂ ਬਾਅਦ ਬਈ ਉਹ ਖਰਖਰਾ, ਇਹ ਵੀ ਲੋਕਾਂ ਨੇ ਕਿਤਾਬਾਂ 'ਚ, ਗਾਣਿਆਂ 'ਚ ਮੇਰੇ ਖਿਆਲ ਸੁਣਿਆ ਹੋਣਾ, ਇਹ ਕੀ ਕੰਮ ਆਉਂਦਾ ਸੀਗਾ?
ਹਾਂਜੀ, ਇਹ ਪਸ਼ੂਆਂ ਨੂੰ ਸਾਫ਼ ਕਰਨ ਵਾਸਤੇ ਨਲਾਉਣ ਦਿੰਦੇ ਸੀ ਆਪਾਂ, ਸਾਫ਼ ਕਰਦੇ ਸੀ ਉਹਨਾਂ ਨੂੰ, ਫੇਰ ਫੇਰਦੇ ਸੀ ਖਰਖਰਾ ਆਪਣੇ ਜੀ।
ਹੂੰ ਇੱਧਰ ਭਾਈ ਮੈਂ ਦੇਖਦਾ ਅਲੱਗ-ਅਲੱਗ ਤਰ੍ਹਾਂ ਦੇ ਤੁਹਾਡੇ ਰੇਡੀਓ ਪਏ ਨੇ, ਇਹਨਾਂ ਬਾਰੇ ਵੀ ਥੋੜਾ ਜਿਹਾ ਦੱਸ ਦਿਓ ਕੀ ਕੀ ਹੈ।
ਹਾਂਜੀ, ਇਹ ਟਿਊਬਾਂ ਵਾਲੇ ਰੇਡੀਓ ਨੇ ਜੀ ਆਪਣੇ।
ਹੂੰ ਹੂੰ
ਇਹ 'ਚ ਟਿਊਬਾਂ ਹੁੰਦੀਆਂ ਨੇ, ਉਹ ਮੱਚਦੀਆਂ ਹੁੰਦੀਆਂ ਸੀ ਇਹ 'ਚ ਆਪਣੇ।
ਹੂੰ
ਹਾਂਜੀ, ਇਸ ਕਰਕੇ ਇਹਨੂੰ ਟਿਊਬਾਂ ਵਾਲਾ ਰੇਡੀਓ ਕਹਿੰਦੇ ਨੇ ਆਪਣੇ ਜੀ।
ਹੂੰ ਇੱਧਰ ਇਹ ਵੀ ਸਾਰੇ ਰੇਡੀਓ ਹੈ।
ਹਾਂਜੀ, ਇਹ ਮਸ਼ੀਨ ਉਹ ਆਪਣੇ ਡੈਕ ਆ ਗਿਆ ਜੀ।
ਡੈਕ ਆ ਗਿਆ ਆ, ਨਵਾਂ ਯੁੱਗ ਜਦੋਂ ਆ ਗਿਆ, ਥੱਲੇ ਕੈਸਟਾਂ ਵੀ ਸਾਂਭ ਕੇ ਰੱਖੇ।
ਹਾਂ ਹਾਂ, ਇਹਦੇ ਕੈਸਟਾਂ ਹੀ ਪਈਆਂ ਨੇ ਜੀ, ਆਹ ਸਾਰੀਆਂ ਰੱਖੀਆਂ।
ਹੂੰ ਆਹ ਬਾਈ ਕੀ ਹੈ? ਰਿਕਾਰਡ ਵੇਲੇ।
ਰਿਕਾਰਡ ਰੱਖੇ ਨੇ ਜੀ, ਉਹ ਪਹਿਲਾਂ ਜਿਹੜਾ ਦਿਖਾਏ ਨੇ ਮੈਂ ਤੁਹਾਨੂੰ ਰਿਕਾਰਡ।
ਹਾਂ, ਅੱਛਾ, ਤੇ ਤਵੇ ਨੇ ਜਿਹਨੂੰ ਤਵਾ ਵੀ ਕਹਿੰਦੇ ਨੇ।
ਹਾਂ, ਜੋ ਇਹ 'ਚ ਵਿੱਚ ਰੱਖਿਆ ਨੇ ਜੀ, ਤਵੇ ਗਏ ਅੰਦਰ ਨਹੀਂ ਇਹਨਾਂ ਨੂੰ।
ਹੂੰ ਇਸ ਤੋਂ ਅੱਗੇ ਬਈ ਇਹ ਚਰਖਾ ਵੀ ਹੈ।
ਹਾਂਜੀ ਹਾਂਜੀ, ਇਹ ਚਰਖਾ ਪਿਆ ਜੀ ਇੱਧਰ।
ਹੂੰ ਹੂੰ
ਊਂਠ ਦੀ ਕਾਠੀ ਪਈ ਹੈ ਜੀ, ਦੋ ਜਣੇ ਬਹਿ ਜਾਂਦੇ ਸੀ ਇਹਤੇ।
ਅੱਛਾ, ਉਹ ਕਾਠੀ ਕਹਿੰਦੇ ਊਂਠ ਨੂੰ, ਘੋੜੇ ਨੂੰ ਕਾਠੀ ਪਾ ਲਓ, ਪਰ ਇਹ ਊਂਠ ਦੀ ਕਾਠੀ ਹੈ।
ਹਾਂ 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 ਜੀ, ਊਂਠ ਦੀ ਘੋੜੇ ਦੀ ਵੀ ਹੈਗੀ ਮੇਰੇ ਕੋਲ ਜੀ ਆਪਣੇ।
ਹੂੰ
ਆਹ ਰੂੰ ਵੇਲਣਾ ਜੀ, ਅੱਗੇ ਰੂੰ ਪਿੰਜਦੇ ਹੁੰਦੇ ਸੀ ਨਾ, ਜਿਹੜੇ ਵੜੇਵੇਂ ਹੁੰਦੇ ਸੀ ਵਿੱਚ ਉਹ ਅਲੱਗ ਹੋ ਜਾਂਦੇ ਸੀ, ਜਿਹੜੀ ਰੂੰ ਹੁੰਦੀ ਸੀ ਉਹ ਅਲੱਗ ਹੋ ਜਾਂਦੀ ਸੀ।
ਅੱਛਾ। ਹੂੰ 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 ਉਹ ਪਿੰਜੀ ਜਾਂਦੀ ਸੀ।
ਹਾਂ, ਉਹ ਪਿੰਜੀ ਜਾਂਦੀ ਸੀ ਆਪਣੇ ਜੀ।
ਹੂੰ ਇੱਧਰ ਬਾਈ ਪੁਰਾਣਾ ਟੀਵੀ ਵੀ ਪਿਆ ਤੇ ਹੁੱਕਾ ਵੀ ਪਿਆ, ਤੇ ਇੱਧਰ ਥੱਲੇ ਕੀ ਹੈ, ਕੀ ਹੈ ਉੱਪਰ ਬੱਟੇ ਕੀ ਨੇ ਪੱਥਰ ਦੇ?
ਹਾਂਜੀ, ਇਹ ਹਜ਼ਾਰਾਂ ਸਾਲ ਪੁਰਾਣੇ ਜੀ ਆਪਣੇ। ਇੱਥੇ ਥੇ ਹੁੰਦਾ ਸੀ ਸਾਡੇ ਪਿੰਡ, ਉੱਥੋਂ ਨਿਕਲਿਆ ਸਮਾਨ ਜੀ ਇਹ।
ਹਾਂ, ਅੱਛਾ ਜੀ।
ਹਾਂਜੀ, ਇਹ ਹਜ਼ਾਰਾਂ ਸਾਲ ਪੁਰਾਣੇ ਨੇ ਜੀ ਆਪਣੇ ਜੀ।
ਹਾਂ
ਜਿਵੇਂ ਆਹ ਖੂਹ ਦੀਆਂ ਟਿੰਡਾਂ ਹੁੰਦੀਆਂ ਸੀ ਪਹਿਲਾਂ ਜੀ, ਆਹ ਦੇਖੋ ਇਸ ਤਰ੍ਹਾਂ ਦੀ ਟਿੰਡਾਂ ਹੁੰਦੀਆਂ ਸੀ ਪਹਿਲਾਂ ਖੂਹ ਦੀਆਂ।
ਹੂੰ ਅੱਛਾ, ਪਹਿਲਾਂ ਇੱਧਰ ਟਿੰਡਾਂ ਇਹ ਹੁੰਦੀਆਂ ਸੀ।
ਹਾਂ, ਇਹ ਟਿੰਡਾਂ ਹੁੰਦੀਆਂ ਸੀ ਪਹਿਲਾਂ, ਫਿਰ ਇਹ ਚੱਲੀਆਂ ਨੇ ਲੋਹੇ ਦੀਆਂ, ਉਸ ਤੋਂ ਬਾਅਦ ਲੋਹੇ ਦੀ ਚੱਲ ਪਈਆਂ ਜੀ।
ਹਾਂ, ਅੱਛਾ ਅੱਛਾ, ਪਹਿਲਾਂ ਜਿਹੜਾ ਪਾਣੀ ਆਉਂਦਾ ਸੀ ਇਹਨਾਂ ਟਿੰਡਾਂ ਦੇ ਵਿੱਚ, ਇੱਕ ਕਿਸਮ ਦਾ ਛੋਟੇ ਘੜੇ ਹੀ ਲਾ ਲਓ ਜਾਂ ਕਹਿੰਦੇ ਪਰ ਟਿੰਡ ਕਹਿ ਦਿੰਦੇ ਹੁਣ ਇਹਨਾਂ ਨੂੰ, ਐ ਉੱਪਰ ਭਰ ਕੇ ਪਲਟੀ।
ਹਾਂ, ਇਹਨਾਂ ਟਿੰਡਾਂ ਨਾਲ ਕੱਢੇ ਜਾਂਦੇ ਸੀ। ਹਾਂ ਹਾਂਜੀ, ਹਾਂ ਹਾਂਜੀ ਬਿਲਕੁਲ ਜੀ। ਹਾਂਜੀ, ਇਹ ਫੁੱਟ ਜਾਂਦੇ ਇੱਕ ਦੂਜੇ ਵੱਜ ਕੇ, ਫਿਰ ਉਹਨਾਂ ਨੇ ਫਿਰ ਲੋਹੇ ਦੀ ਗਾੜ ਆ ਗਈ ਜੀ।
ਹਾਂ, ਫਿਰ ਲੋਹੇ ਦੀ ਕਾਢ ਆ ਗਈ, ਫਿਰ ਆਹ ਟਿੰਡਾ ਹੈ।
ਹਾਂਜੀ, ਫਿਰ ਇਹ ਟਿੰਡਾਂ ਆ ਗਈ ਜੀ।
ਹੂੰ ਉਸ ਤੋਂ ਬਾਅਦ ਮੈਂ ਦੇਖਦਾ, ਅੱਛਾ ਪੁਰਾਣੇ ਕੈਮਰੇ ਵੀ ਰੱਖੇ ਹੋਏ ਆ ਤੁਸੀਂ ਇੱਧਰ ਤਾਂ।
ਹਾਂਜੀ, ਬਿਲਕੁਲ।
ਹੂੰ ਥੱਲੇ ਟਰੰਕ ਹੈ।
ਇਹ ਹਾਂ, ਟੈਕਸਲਾ TV ਹੈ ਜੀ ਆਪਣੇ ਆਹ, ਸਭ ਤੋਂ ਪਹਿਲਾਂ ਇਹ ਆਇਆ ਬਲੈਕ ਐਂਡ ਵਾਈਟ।
ਹਾਂ ਹਾਂ, ਉਹ ਕਹਿੰਦੇ ਹੁੰਦੇ ਨੇ ਇਹ ਟੀਵੀ ਦਾ ਜਿਹੜਾ ਗੇਟ ਸ਼ਟਰ ਬੰਦ ਹੁੰਦਾ ਸੀ ਨਾ, ਸਾਈਡ ਤੇ ਫੱਟਾ ਵੀ ਆ ਜਾਂਦਾ ਸੀ, ਉਹਨੂੰ ਫਿਰ ਹੱਥ ਮਾਰ ਕੇ ਬੰਦਾ ਫੱਟਾ ਦੂਰ ਕਰਦਾ ਸੀ ਇਹਦਾ।
ਹਾਂਜੀ, ਸ਼ਟਰ। ਹਾਂਜੀ ਹਾਂ ਸਰ। ਹਾਂਜੀ ਹਾਂ, ਫਸ ਜਾਂਦਾ ਕਈ ਵਾਰ ਉਹ ਜੀ।
ਹਾਂ, ਇਹ ਜ਼ਿਆਦਾ ਪੁਰਾਣਾ ਨਹੀਂ, ਇਹ ਤੇ ਮੇਰੇ ਖਿਆਲ 25-30 ਸਾਲ ਪੁਰਾਣਾ ਉਹ ਹੈ ਨਾ।
ਹੋਊ ਜੀ ਇੰਨਾ, ਹਾਂਜੀ ਬਿਲਕੁਲ।
ਹਾਂ, ਉਸ ਤੋਂ ਬਾਅਦ ਹੁੱਕਾ ਆ ਗਿਆ ਹੈ।
ਹਾਂਜੀ,
ਹੂੰ
ਇਹ ਆਪਣੇ ਪਿੱਤਲ ਦੇ ਭਾਂਡੇ ਆ ਗਏ ਜੀ ਸਾਰੇ।
ਅੱਛਾ, ਪੁਰਾਣੇ ਭਾਂਡੇ ਆ ਗਏ, ਲੈਂਪ ਆ ਗਿਆ ਉੱਪਰ ਹੈ, ਲਾਲਟਨ ਆ ਗਿਆ।
ਹਾਂਜੀ, ਇਹ ਡੋਲੂ ਆ ਗਿਆ, ਕਮੰਡਲ।
ਡੋਲੂ ਪੁਰਾਣੇ।
ਹਾਂਜੀ।
ਅੱਗੇ ਕੀ ਹੈ ਬਾਈ? ਇੱਕ ਇੱਕ ਕਰਕੇ ਤੁਸੀਂ ਦੱਸੀ ਜਾਓ ਤੁਹਾਨੂੰ।
ਇਹ ਖੁਰਚਣਾ ਜੀ, ਪਣਖਾ, ਆਹ ਗੜਬਾ ਪਿਆ ਜੀ, ਤੜਕਣੀ, ਕੇਤਲੀ।
ਹਾਂ ਹਾਂ, ਆ ਵੀ ਗਾਣਿਆਂ 'ਚ ਆ ਜਾਂਦਾ ਗੜਵਾ ਲੈ ਤੇ ਚਾਂਦੀ ਦਾ, ਪਰ ਤਾਂਬੇ ਦਾ ਹੈ।
ਹਾਂਜੀ ਹਾਂਜੀ ਹਾਂ, ਬਿਲਕੁਲ ਜੀ।
ਹਾਂ
ਇਹ ਕੇਤਲੀ ਆ ਗਈ, ਜੱਗ ਆ ਗਈ ਜੀ, ਪਤੀਲੀ ਆ ਗਈ।
ਹਾਂ, ਇਹ ਪੁਰਾਣੇ ਜ਼ਮਾਨੇ ਦੇ ਸ਼ਾਹੀ ਜਿਹੜੇ ਬਹੁਤ ਅਮੀਰ ਲੋਕਾਂ ਦੇ ਘਰਾਂ ਦੀ ਸ਼ਾਨ ਹੋਣੀ ਹੈ ਕੇਤਲੀਆਂ ਕੂਤਲੀਆਂ ਤੇ ਨਾ, ਆ ਰਾਜਿਆਂ ਮਹਾਰਾਜਿਆਂ ਦੇ, ਵੱਡੇ ਅਧਿਕਾਰੀਆਂ ਦੇ, ਹਨਾ।
ਹਾਂਜੀ ਹਾਂ, ਉਹਨਾਂ ਦੇ ਘਰਾਂ 'ਚ ਹੁੰਦੀ ਕੇਤਲੀਆਂ ਜੀ। ਬਿਲਕੁਲ ਬਿਲਕੁਲ ਜੀ, ਬਿਲਕੁਲ। ਆਹ ਅੱਗੇ ਖੂਹ 'ਚੋਂ ਪਾਣੀ ਕੱਢ ਦਿੰਦੇ, ਡੋਲ ਹੁੰਦੇ ਸੀ ਆਪਣੇ ਜੀ।
ਇੱਧਰ ਅੱਛਾ,
ਹਾਂਜੀ, ਇਹ ਖੂਹ 'ਚੋਂ ਪਾਣੀ ਕੱਢ।
ਬਹੁਤ ਚੀਜ਼ਾਂ ਨੇ ਜਿਹੜੀਆਂ ਬੱਚੇ ਗਾਣਿਆਂ 'ਚ ਸੁਣਦੇ ਆ ਵੀ ਡੋਲ।
ਹਾਂਜੀ, ਖੂਹਾਂ ਦੇ ਡੋਲ ਖੜਕਦੇ ਆਪਣੇ ਜੀ।
ਹਾਂ,
ਇਹ ਹੁੰਦੇ ਸੀ ਡੋਲ ਜੀ ਉਹ।
ਹੂੰ
ਬਸ ਉਨਾ ਕੁ ਪਾਣੀ ਕੱਢਿਆ ਜਾਂਦਾ ਜੀ ਜਿੰਨਾ ਕੁ ਆਪਣਾ ਇਸਤੇਮਾਲ ਕਰਨਾ ਹੁੰਦਾ ਸੀ।
ਹੂੰ ਜਿਵੇਂ ਅੱਜ ਲੋਕ ਪਾਣੀ ਵੇਸਟ ਕਰਦੇ, ਇੰਨਾ ਵੇਸਟ ਨਹੀਂ ਸੀਗਾ।
ਹਾਂਜੀ ਹਾਂ, ਵੇਸਟ ਨਹੀਂ ਹੁੰਦਾ ਸੀ ਉਦੋਂ।
ਹਾਂ, ਅੱਜ ਤਾਂ ਸਮਰਸੀਬਲ ਪੰਪ ਲਾ ਕੇ ਅਗਲਾ ਖੋਲ ਕੇ ਛੱਡ ਦਿੰਦਾ ਹੈ ਨਾ।
ਬਿਲਕੁਲ ਜੀ। ਇਹ ਡੋਲ ਕਈ ਵਾਰ ਖੁੱਲ੍ਹ ਕੇ ਖੂਹ 'ਚ ਗਿਰ ਵੀ ਪੈਂਦਾ ਸੀ, ਫਿਰ ਇਹ ਕੁੰਡੀਆਂ ਨਾਲ ਕੱਢ ਦਿੰਦੇ ਸੀ ਇਹਨੂੰ ਆਪਣੇ ਜੀ।
ਹੂੰ ਅੱਛਾ, ਜੇ ਡੋਲ ਗਿਰ ਗਿਆ ਤੇ ਇਹਨਾਂ ਨਾਲ ਖਿੱਚ ਲੈਣਾ ਬਾਹਰ ਨੂੰ।
ਹਾਂ, ਇਹਨਾਂ ਨਾਲ ਫਿਰ ਕੱਢਿਆ ਜਾਂਦਾ ਸੀ ਬਾਹਰ ਹੀ।
ਹੂੰ
ਹਾਂਜੀ। ਇਹ ਘੋੜਿਆਂ ਦੇ ਪਾਉਣੇ ਆਹ ਟੱਲ ਆ ਜੀ।
ਹੂੰ ਅੱਛਾ, ਅੱਗੇ ਇਹ ਘੋੜਿਆਂ ਦੇ ਟੱਲ ਪਾ ਦਿੰਦੇ ਸੀ।
ਹਾਂਜੀ ਹਾਂ, ਘੋੜਿਆਂ ਦਾ ਟੱਲ ਪਾਇਆ ਜਾਂਦਾ ਸੀ।
ਹੂੰ ਆਹ ਛੰਨਾ ਪਾਣੀ ਦਾ ਹੈ।
ਹਾਂਜੀ, ਇਹ ਛੰਨੇ ਹੋ ਗਏ ਜੀ।
ਹੂੰ
ਇਹ ਕਾਂਸੀ ਦੇ ਹੁੰਦੇ ਸੀ ਛੰਨੇ ਜੀ।
ਹੂੰ
ਹਾਂਜੀ। ਇਹ ਕੋਲਿਆਂ ਵਾਲੀਆਂ ਪ੍ਰੈਸਾਂ ਗਈਆਂ ਜੀ, ਇਹਨੇ ਕੋਲੇ ਪੈਂਦੇ ਸੀ ਆਪਣੇ ਜੀ।
ਹੂੰ ਕੋਲੇ ਵਾਲੇ ਪ੍ਰੈਸ। ਹੂੰ
ਹਾਂਜੀ, ਆਹ ਥੱਲੇ ਪਏ ਨੇ ਸੇਰ ਵਾਲੇ ਵੱਟੇ।
ਹੂੰ ਇਹ ਜਿਵੇਂ ਕਹਿੰਦੇ ਸੇਰ, ਉਹ ਸਵਾ ਸੇਰ ਹੈ।
ਹਾਂਜੀ ਹਾਂ, ਪਹਿਲਾਂ ਕਿਲੋਆਂ ਬਾਅਦ 'ਚ ਲੈਣਾ ਜੀ, ਪਹਿਲਾਂ ਸੇਰਾਂ 'ਚ ਹੁੰਦੇ ਸੀ।
ਅੱਛਾ, ਇਹ ਬੱਟੇ ਉਹ ਨੇ। ਹੂੰ ਹੂੰ ਇਹ ਬਾਈ ਥੱਲੇ ਕੀ ਕੀ ਹੈ?
ਬਾਕੀ ਆਹ ਜੀ ਆਪਣੇ ਸੇਵੀਆਂ ਵੱਟਣ ਵਾਲੀ ਜੰਡੀ ਕਹਿੰਦੇ ਇਹਨੂੰ ਆਪਣੇ ਜੀ।
ਅੱਛਾ, ਅੱਗੇ ਸੇਵੀਆਂ ਦੀ ਮਸ਼ੀਨ ਇਹਨੂੰ ਕਹਿੰਦੇ ਸੀ, ਜਿਹਦੇ ਨਾਲ ਸੇਵੀਆਂ ਵੱਟੀਆਂ ਜਾਂਦੀਆਂ ਸੀ।
ਹਾਂਜੀ ਹਾਂ, ਬਿਲਕੁਲ, ਘੋੜੀ ਕਹਿੰਦੇ, ਜੰਡੀ ਕਹਿੰਦੇ ਨੇ ਜੀ ਆਪਣੇ।
ਹੂੰ
ਆਹ ਘੋੜੇ ਦੀ ਕਾਠੀ ਹੈ ਜੀ।
ਅੱਛਾ, ਪਹਿਲਾਂ ਪਿੱਛੇ ਆਪਾਂ ਊਂਠ ਦੀ ਕਾਠੀ ਦੇਖੀ ਸੀ, ਇਹ ਘੋੜੇ ਦੀ ਕਾਠੀ ਹੈ।
ਹਾਂਜੀ, ਹਾਂਜੀ, ਇਹ ਘੋੜੇ ਦੀ ਕਾਠੀ ਹੈ ਜੀ ਆਪਣੇ, ਲੱਕੜ ਦੀ ਬਣੀ ਹੁੰਦੀ ਸੀ ਆਪਣੇ ਜੀ।
ਇਹ ਲੱਕੜ ਦੀ ਹੁੰਦੀ ਸੀ ਉਦੋਂ। ਹੂੰ ਉਦੋਂ ਲੋਕ ਸਵਾਰੀ ਵੀ ਊਂਠਾਂ ਦੀ, ਘੋੜਿਆਂ ਦੀ ਕਰਦੇ ਸੀ।
ਹਾਂਜੀ, ਆਹ ਗੰਨੇ ਵੱਢਣ ਵਾਸਤੇ ਗੰਡਾਸਾ ਹੁੰਦਾ ਸੀ ਆਪਣੇ ਜੀ।
ਹੂੰ
ਇਹ ਥੱਲੇ ਜੜ੍ਹਾਂ ਤੋਂ ਗੰਨੇ ਵੱਢੇ ਜਾਂਦੇ ਸੀ ਇਹਨਾਂ ਨਾਲ।
ਹੂੰ ਤੇ ਅੱਗੇ ਬਾਈ, ਅੱਛਾ, ਆਹ ਟੈਲੀਫੋਨ ਆ ਗਏ ਫਿਰ ਨਵੇਂ ਯੁੱਗ ਦੇ ਹੈ।
ਹਾਂਜੀ, ਇਹ ਅਲੱਗ ਅਲੱਗ ਨੇ ਜੀ।
ਅੱਜ ਤਾਂ ਮੋਬਾਈਲ ਆ ਗਏ ਅਲੱਗ-ਅਲੱਗ।
ਹਾਂਜੀ,
ਇੱਧਰ ਬਾਈ ਆ ਕੈਂਠਾ, ਸੱਗੀ ਫੁੱਲ।
ਇਹ ਸਭ ਪੁਰਾਣੇ ਗਹਿਣੇ ਆ ਗਏ ਜੀ ਸਾਰੇ। ਇਹ ਕੈਂਠਾ, ਸੱਗੀ ਫੁੱਲ, ਨੱਤੀਆਂ, ਬਾਲੀਆਂ, ਤੀਲੀ, ਝਾਂਜਰਾਂ, ਕੰਗਣ, ਸਿੰਘ ਤਵੀਤੀ ਆਪਣੇ ਅਪਰਾਂਦਾ ਪਿਆ ਜੀ ਇੱਧਰ।
ਹਾਂ ਹਾਂ ਹੂੰ ਆ ਪਰੰਦਾ ਆ ਗਿਆ। ਹਾਂ, ਇਹ ਬਾਈ ਉੱਪਰ ਆ ਜਿਹੜੇ ਤੁਸੀਂ ਪਰਸ ਟੰਗੇ ਹੋਏ ਨੇ ਤੇ ਕੀ ਆ ਇਹ?
ਹਾਂਜੀ
ਲੇਡੀਜ਼ ਲੈ ਕੇ ਜਾਂਦੇ ਹੋਣਗੇ ਉਦੋਂ, ਇਹੋ ਜਿਹੇ ਜਾਂਦੇ ਹੋਣਗੇ ਜਿਹੜੀਆਂ
ਹਾਂਜੀ ਹਾਂ, ਪਹਿਲਾਂ ਘਰਾਂ 'ਚ ਬਣਾਉਂਦੇ ਸੀ, ਤਿਆਰ ਕਰਦੇ ਸੀ ਆਪ ਜੀ ਉਹ।
ਹਾਂ
ਹਾਂ, ਇਹਨਾਂ ਵਿੱਚ ਕੱਪੜੇ ਵਗੈਰਾ ਪਾ ਕੇ ਲੈ ਕੇ ਜਾਂਦੇ ਹੁੰਦੇ ਸੀ।
ਤੇ ਉੱਪਰ ਗੰਡਾਸੀ ਵੀ ਪਈ ਆ ਹੈ।
ਹਾਂਜੀ, ਉਹ ਹਥਿਆਰ ਆ ਜੀ ਪਹਿਲਾਂ, ਪੁਰਾਣਾ ਹਥਿਆਰ ਆ ਜੀ।
ਹਾਂ ਇੱਧਰ ਆ ਪੱਖਾ ਆ ਗਿਆ ਹੈ।
ਹਾਂਜੀ, ਇਹ ਟੇਬਲ ਫੈਨ ਪੱਖੇ ਹੁੰਦੇ ਸੀ ਪਹਿਲਾਂ ਜੀ ਆਪਣੇ।
ਹਾਂ, ਪਹਿਲਾਂ ਇਹੀ ਏਸੀ ਦਾ ਕੰਮ ਕਰਦੇ ਸੀ।
ਹਾਂ, ਇਹ ਬਿਲਕੁਲ ਜੀ।
ਆ ਟੈਂਕੀ ਬਾਈ ਕਾਹਦੀ ਹੈ? ਇੰਜਣ ਦੀ ਕਾਹਦੀ ਹੈ?
ਹਾਂ, ਇੰਜਣ ਦੇ ਤੇਲ ਵਾਲੀ ਟੈਂਕੀ ਜੀ ਆਪਣੇ।
ਹੂੰ ਇੱਧਰ ਆ ਖੜਾਵਾ ਹੈ।
ਹਾਂਜੀ ਹਾਂਜੀ, ਖੜਾਵਾਂ ਆ ਗਈਆਂ। ਉਹ ਤੇਲ ਵਾਲੀ ਕੀ ਆ, ਕੈਨ ਆ ਗਈ ਜੀ ਆਪਣੇ, ਫੌਜੀ ਕੈਨ ਕਹਿੰਦੇ ਨੇ ਇਹਨੂੰ।
ਹੂੰ ਹਾਂ, ਪਹੁੰਚ ਗਏ। ਬੰਦਾ ਇਹ ਕਹਿੰਦਾ ਇਹਦੇ 'ਚ ਤੇਲ ਪਾ ਲਿਆਉਂਦਾ ਸੀ ਤੇ ਇੱਧਰ ਇੰਜਣ 'ਚ ਇਹਦੇ 'ਚ ਪਾ ਦਿੰਦਾ ਸੀ ਟੈਂਕੀ 'ਚ ਹੈ।
ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ।
ਹੂੰ
ਆਹ ਜਿਹੜੇ ਹੈਗਾ ਆਪਣੇ ਖੱਡੀ ਬੁਣਦੇ ਹੁੰਦੇ ਸੀ, ਉਹਨਾਂ ਕੋਲ ਹੁੰਦੀ ਸੀ ਨਾਲ ਜੀ ਇਹ।
ਹਾਂ। ਅੱਛਾ।
ਇਹ ਧਾਗਾ ਪਾ ਕੇ ਵਿੱਚ ਹੀ ਉਹਦੇ ਤਾਣੇ ਦੇ ਵਿੱਚ ਹੀ ਘੁਮਾਇਆ ਜਾਂਦਾ ਸੀ।
ਹੂੰ।
ਇੱਥੇ ਧਾਗਾ ਪਾਇਆ ਹੁੰਦਾ ਜੀ ਇਹਦੇ ਉੱਪਰ ਜੀ।
ਹੂੰ।
ਹਾਂਜੀ, ਉਹ ਜਿਹੜਾ ਤਾਣਾ ਪਾਇਆ ਹੁੰਦਾ ਸੀ ਤਾਣਾ, ਉਹਦੇ ਵਿੱਚ ਹੀ ਲਗਾਇਆ ਜਾਂਦਾ ਜੀ ਇਹਨੂੰ।
ਹੂੰ। ਬਈ ਇੱਧਰ ਆ ਲੂਣਦਾਨੀ, ਅੱਛਾ, ਇਹ ਇਦਾਂ ਦੀਆਂ ਹੁੰਦੀਆਂ ਸੀ ਜਿਹਨਾਂ 'ਚ ਮਸਾਲੇ ਰੱਖ ਲੈਂਦੇ ਸੀ, ਲੂਣਦਾਨੀ, ਮਿਰਚ ਮਸਾਲਾ ਹੈ।
ਹਾਂਜੀ, ਲੂਣ ਮਿਰਚ ਮਸਾਲਾ ਰੱਖਣ ਵਾਸਤੇ। ਹਾਂਜੀ ਹਾਂ।
ਤੇ ਉੱਪਰ ਗੱਡੀ ਵੀ ਪਈ ਆ ਬਾਈ ਇੱਕ।
ਇੱਕ ਆਹ ਦਿਖਾਉਂਦਾ ਜੀ ਤੁਹਾਨੂੰ, ਨਸਵਾਰ ਵਾਲੀ ਡੱਬੀ ਹੈ ਜੀ ਇਹ।
ਹਾਂ, ਨਸਵਾਰਾਂ ਭੁੱਲ ਗਏ, ਨਹੀਂ ਅੱਗੇ ਬਜ਼ੁਰਗ ਨਸਵਾਰ ਲੈਂਦੇ ਹੁੰਦੇ ਸੀ, ਹਨਾ।
ਹਾਂਜੀ ਹਾਂ, ਹਾਂਜੀ, ਇਹ ਜਾਣੀ ਦੁਕਾਨਾਂ 'ਚ ਪਈਆਂ ਹੁੰਦੀਆਂ ਸੀ ਇਹ ਡੱਬੀਆਂ।
ਹਾਂ।
ਹਾਂਜੀ, ਇਹ 'ਚ ਸੁਰਮਾ ਵਗੈਰਾ ਰਗੜਿਆ ਜਾਂਦਾ ਸੀ ਇਹ 'ਚ ਆਪਣੇ ਜੀ।
ਅੱਛਾ, ਸੁਰਮਾ ਕੁੱਟ ਲੈਂਦੇ ਸੀ ਘਰੇ।
ਹਾਂਜੀ, ਇਹ ਖਰਲ ਕਹਿੰਦੇ ਨੇ ਇਹਨੂੰ ਆਪਣੇ।
ਹੂੰ।
ਹਾਂਜੀ, ਬਾਕੀ ਆਹ ਠੱਪੇ ਪਏ ਨੇ ਜੀ। ਅੱਗੇ ਚਾਦਰਾਂ ਦੇ ਫੁੱਲ ਪਾਉਣ ਵਾਸਤੇ ਇਹਨਾਂ ਠੱਪਿਆਂ ਦੀ ਵਰਤੋਂ ਕੀਤੀ ਜਾਂਦੀ ਸੀ।
ਹਾਂ। ਓਕੇ।
ਹਾਂਜੀ, ਅਲੱਗ-ਅਲੱਗ ਡਿਜ਼ਾਈਨ ਹੁੰਦੇ ਸੀ, ਰੰਗ ਵਿੱਚ ਲਾ ਕੇ ਫਿਰ ਇਸ ਤਰ੍ਹਾਂ ਚਾਦਰ।
ਹਾਂ। ਠੱਪਾ ਲਾ ਕੇ ਉਸ ਤੋਂ ਬਾਅਦ ਕਢਾਈ।
ਹਾਂਜੀ, ਕਢਾਈ ਵੀ ਕਰ ਲੈਂਦੇ, ਵੈਸੇ ਵੀ ਉੱਕਣ ਵੀ ਜਾਣੀ ਡਿਜ਼ਾਈਨ ਪਾਏ ਜਾਂਦੇ ਸੀ।
ਹੂੰ। ਬਾਈ ਤੁਸੀਂ ਬਹੁਤ ਸਾਡੇ ਵਿਰਾਸਤ ਦੀਆਂ ਚੀਜ਼ਾਂ ਸਾਂਭ ਕੇ ਰੱਖੀਆਂ ਹੋਈਆਂ ਨੇ, ਆਉਣ ਵਾਲੇ ਸਮੇਂ 'ਚ ਲੋਕਾਂ ਨੇ ਇਹਨਾਂ ਨੂੰ ਯਾਦ ਵੀ ਕਰਨਾ, ਦੇਖਣਾ ਵੀ ਹੈ ਨਾ, ਬੱਚਿਆਂ ਨੂੰ ਇਹੀ ਦੇਖਣਾ।
ਹਾਂ
ਪਰ ਤੁਹਾਨੂੰ ਕਿਵੇਂ ਸ਼ੌਕ ਚੜ੍ਹਿਆ ਕਿ ਇਹ ਚੀਜ਼ਾਂ ਸੰਭਾਲੀਆਂ ਜਾਣ, ਕਦੋਂ ਤੋਂ ਲੱਗੇ ਹੋਏ ਹੋ?
ਹਾਂਜੀ, ਮੈਨੂੰ 25 ਸਾਲ ਹੋ ਗਏ ਜੀ।
ਹੂੰ।
ਮੈਨੂੰ ਉਦੋਂ ਕੁਆਇਨ ਲੱਭਿਆ ਸੀ ਆਪਣੇ ਖੇਤ ਚੋਂ ਇੱਕ ਤਾਂਬੇ ਦਾ, ਮੈਂ ਉਦੋਂ ਤੋਂ ਮੈਨੂੰ ਇਹ ਸ਼ੌਂਕ ਜਿਹਾ ਪੈ ਗਿਆ ਸੀ ਆਪਣੇ।
ਅੱਛਾ। ਉਸ ਤੋਂ ਬਾਅਦ ਫਿਰ ਸਮਾਨ ਇਕੱਠਾ ਕਰਨਾ ਸ਼ੁਰੂ ਕੀਤਾ, ਕਿਵੇਂ ਹੌਲੀ ਹੌਲੀ ਸਮਾਨ ਇਕੱਠਾ ਹੋਇਆ?
ਹਾਂਜੀ, ਪਹਿਲਾਂ ਮੈਂ ਆਪਣੇ ਘਰ ਦਾ ਜਿਹੜਾ ਮੇਰੇ ਕੋਲ ਪੁਰਾਣਾ ਸਮਾਨ ਪਿਆ ਸੀ, ਮੈਂ ਉਹ ਸਾਂਭ ਕੇ ਰੱਖਿਆ ਜੀ ਆਪਣੇ।
ਹੂੰ। ਉਹਦੀ ਸੰਭਾਲ ਕਰਨੀ ਸ਼ੁਰੂ ਕਰਤੀ।
ਹਾਂਜੀ ਹਾਂਜੀ, ਫਿਰ ਕੋਈ ਮੈਂ ਖਰੀਦਿਆ ਵੀ ਮੁੱਲ ਆਪਣੇ, ਤੇ ਕੋਈ ਆਪਣੇ ਦੇ ਵੀ ਜਾਂਦੇ ਨੇ ਲੋਕ ਆਪਣੇ।
ਹੂੰ। ਹੂੰ। ਨਹੀਂ, ਅਕਸਰ ਆਪਣੇ ਘਰ 'ਚ ਬੁੜੀਆਂ ਕਹਿ ਦਿੰਦੀਆਂ ਨੇ ਜਾਂ ਬਜ਼ੁਰਗ ਵੀ ਕਹਿ ਦਿੰਦੇ ਆ ਵੀ ਯਾਰ ਕੀ ਪੁਰਾਣਾ ਸਮਾਨ ਇਹਨੂੰ ਕੱਢ ਕੇ ਸੁੱਟੋ ਬਾਹਰ, ਕਾਹਦੇ ਵਾਸਤੇ ਰੱਖਿਆ?
ਹਾਂਜੀ,
ਕਦੇ ਘਰਦਿਆਂ ਨੇ ਜਾਂ ਬਜ਼ੁਰਗਾਂ ਨੇ ਰੋਕਿਆ ਨਹੀਂ ਬਈ?
ਨਹੀਂ ਪਹਿਲਾਂ ਪਹਿਲਾਂ ਤਾਂ ਕਹਿੰਦੇ ਸੀ ਜੀ ਆਪਣੇ ਜੀ, ਹੁਣ ਜਾਣੀ ਸਾਰੇ ਪਰਿਵਾਰ ਆਪਣੇ ਸਾਥ ਦਿੰਦਾ ਮੇਰਾ ਜੀ।
ਹਾਂ ਬਈ। ਹੂੰ।
ਹਾਂਜੀ, ਜੇ ਉਹਨਾਂ ਨੂੰ ਕੋਈ ਚੀਜ਼ ਬਾਹਰੋਂ ਮਿਲਦੀ ਆ, ਉਹ ਸਮਾਂ ਲੈ ਕੇ ਆਉਂਦੇ ਨੇ ਜੀ।
ਹੁਣ ਉਹਨਾਂ ਨੂੰ ਇਹਦੀ ਅਹਿਮੀਅਤ ਪਤਾ ਲੱਗ ਗਈ ਨਾ।
ਇੰਨਾ ਸ਼ੌਂਕ, ਹਾਂ ਹਾਂ ਬਿਲਕੁਲ ਜੀ, ਇੰਨਾ ਸ਼ੌਂਕ ਪੈ ਗਿਆ ਉਹਨਾਂ ਨੂੰ ਵੀ ਆਪਣੇ ਜੀ।
ਹਾਂ। ਉਦੋਂ ਐ ਲੱਗਦਾ ਹੋਣਾ ਪਤਾ ਨਹੀਂ ਬਾਹਰੋਂ ਕਬਾੜ ਸਾਰਾ ਇਕੱਠਾ ਕਰਕੇ ਘਰੇ ਲਿਆਈ ਜਾਂਦਾ।
ਹਾਂ ਹਾਂ ਹਾਂ, ਪਤਾ ਨਹੀਂ, ਹਾਂ ਬਿਲਕੁਲ ਜੀ।
ਹਾਂ। ਤੇ ਬਾਈ ਹੁਣ ਆਉਣ ਵਾਲੇ ਸਮੇਂ ਵਿੱਚ ਹੋਰ ਵੀ ਨਵੀਆਂ ਚੀਜ਼ਾਂ ਤੁਹਾਨੂੰ ਮਿਲ ਰਹੀਆਂ ਜਾਂ ਕਿੱਦਾਂ?
ਨਹੀਂ, ਹੁਣ ਤਾਂ ਬਹੁਤ ਘੱਟ ਮਿਲਦੀਆਂ ਜੀ।
ਹੂੰ।
ਹਾਂਜੀ, ਜੇ ਕੋਈ ਮਿਲਦੀ ਆ, ਮਹਿੰਗੀ ਬਹੁਤ ਮਿਲਦੀ ਆ।
ਹੂੰ।
ਹਾਂ, ਇਸ ਕਰਕੇ ਹੁਣ ਤਾਂ
ਹੁਣ ਕਿਉਂਕਿ ਲੋਕਾਂ ਨੂੰ ਅਹਿਮੀਅਤ ਹੋ ਗਈ, ਮੈਨੂੰ ਲੱਗਦਾ ਕੋਈ ਦਿੰਦਾ ਹੀ ਨਹੀਂ ਹੋਣਾ ਹੁਣ, ਜਿਹਦੇ ਕੋਲ ਪੁਰਾਣੀ ਚੀਜ਼ ਪਈ ਆ ਅਗਲਾ ਸਾਂਭ ਹੀ ਲੈਂਦਾ ਹੋਣਾ ਕਿ ਨਹੀਂ?
ਹਾਂਜੀ, ਕੋਈ ਆਪ ਵੀ ਸਾਂਭਣ ਲੱਗ ਗਏ ਜੀ ਲੋਕ।
ਹਾਂ।
ਹਾਂਜੀ, ਇਸ ਕਰਕੇ।
ਆ ਮੈਂ ਪਿੱਛੇ ਬਾਈ ਪੱਖੀਆਂ ਵੀ ਦੇਖਦਾ ਹੈ ਨਾ, ਪੱਖੀਆਂ ਵੀ ਰੱਖੀਆਂ ਹੋਈਆਂ ਨੇ ਤੁਸੀਂ।
ਹਾਂਜੀ,
ਆ ਪੱਖੀਆਂ ਆਪਣਾ ਆ ਪਹਿਲਾਂ ਹੱਥਾਂ ਨਾਲ ਬੁਣੀਆਂ ਹੋਣਗੀਆਂ ਮੇਰੇ ਖਿਆਲ ਪੱਖੀਆਂ।
ਹੱਥਾਂ ਦੇ ਬਣੇ ਜੀ ਪਹਿਲਾਂ ਇਹ।
ਹੂੰ।
ਹਾਂਜੀ, ਨਾਲੇ ਬੁਣਨ ਵਾਲਾ ਅੱਡਾ ਪਿਆ ਜੀ, ਅਟੇਰਨਾ ਪਿਆ, ਆਹ ਬੋਹੀਆ।
ਅੱਛਾ, ਇਹਨਾਂ ਨਾਲ ਨਾਲੇ ਬੁਣ ਲੈਂਦੀ ਸੀ।
ਹਾਂਜੀ, ਨਾਲੇ ਬੁਣ ਲਿਆ, ਉਹ ਨਾਲਾ ਵੀ ਪਿਆ ਵਿੱਚ ਆਪਣੇ ਜੀ, ਬੋਹੀਆ ਪਿਆ, ਉਹ ਸਾਰਾ ਸਮਾਨ ਜੀ ਆਪਣੇ ਕੋਲ।
ਹਾਂ। ਹਾਂ। ਇੱਧਰ ਬਾਈ ਕਰੋਸ਼ੀਆ ਉੱਪਰ ਹੈ।
ਹਾਂਜੀ, ਕਰੋਸੀਆ ਕਢਾਈ ਕਰਨ ਵਾਸਤੇ ਹੁੰਦੇ ਸੀ, ਇਨੂਆ ਪਿਆ, ਉਹ ਦਰੀ ਵਾਲੇ ਝੋਲੇ ਹੁੰਦੇ ਸੀ।
ਹਾਂ। ਹੂੰ। ਇਹਨੂੰ ਅੱਛਾ, ਇਹਨੂੰ ਆ ਜਿਹੜਾ ਘੜਾ ਰੱਖਣ ਵਾਸਤੇ।
ਹਾਂਜੀ, ਸਿਰ 'ਤੇ ਰੱਖਣ ਵਾਸਤੇ ਜੀ। ਹਾਂਜੀ, ਇਹਨੂੰ।
ਹਾਂ, ਇਹਨੂੰ ਕਹਿ ਦਿੰਦੇ ਸੀ ਵੀ ਇੱਕ ਘੜੇ ਦੇ ਉੱਪਰ ਵਾਸਤੇ।
ਹਾਂਜੀ
ਉਹਦੇ ਬਾਅਦ ਉਹ ਪੁਰਾਣੇ ਕੈਮਰਾਮੈਨ ਨੂੰ ਕਿ ਦਿਖਾ ਦੇ ਝੋਲੇ, ਇਹੀ ਬੰਦੇ ਦੀ ਸ਼ਾਨ ਹੁੰਦੇ ਸੀ ਨਾ ਬਜ਼ੁਰਗ ਜਦੋਂ ਇਹੋ ਜਿਹੇ ਝੋਲੇ ਲੈ ਕੇ ਜਾਂਦੇ ਸੀ।
ਹਾਂਜੀ, ਬਿਲਕੁਲ ਜੀ, ਬਿਲਕੁਲ।
ਹੂੰ।
ਉਹ ਆਪਣੇ ਗੁਰਦੁਆਰੇ ਪੱਖੇ ਹੁੰਦੇ ਸੀ ਬੜੇ।
ਹਾਂ।
ਹਾਂਜੀ।
ਅੱਛਾ, ਮਹਾਰਾਜ ਦੀ ਸਵਾਰੀ ਨੂੰ, ਮਹਾਰਾਜ ਨੂੰ ਪੱਖੇ ਝੱਲਣ ਵਾਸਤੇ ਜਿਹੜੇ ਵੱਡੇ ਹੁੰਦੇ ਸੀਗੇ।
ਹਾਂ, ਚੱਲਣ ਨੂੰ, ਹਾਂਜੀ ਹਾਂ ਬਿਲਕੁਲ, ਸੰਗਤ ਨੂੰ ਆਪਣੇ।
ਹਾਂ
ਅੱਜ ਮੈਂ ਲਾਇਸੈਂਸ ਹੁੰਦਾ ਸੀ ਸਾਈਕਲ ਦਾ।
ਹਾਂ, ਸਾਈਕਲ ਦਾ ਲਾਇਸੈਂਸ।
ਹਾਂਜੀ, ਪਹਿਲਾਂ ਲਾਇਸੈਂਸ ਬਣਦਾ ਸੀ ਸਾਈਕਲ ਦਾ।
ਹੁਣ ਲੋਕਾਂ ਨੇ ਗੱਡੀਆਂ ਦਾ, ਗੰਨਾਂ ਦਾ ਤਾਂ ਸੁਣ ਲਿਆ, ਇਹ ਸਾਈਕਲ ਦਾ ਬਣਦਾ ਸੀ। ਅੱਛਾ, ਇੱਕ
ਹਾਂਜੀ, ਸਨ 50 ਦਾ ਜੀ ਇਹ।
ਅੱਛਾ ਜੀ।
ਹਾਂਜੀ, ਸਾਡੇ ਤਾਏ ਜੀ ਦੇ ਨਾਂ 'ਤੇ ਆ ਇਹ।
ਹਾਂ, ਅੱਛਾ, ਤੁਹਾਡੇ ਤਾਇਆ ਜੀ ਨੇ ਸਾਈਕਲ ਲਿਆ ਹੋਣਾ ਉਦੋਂ, ਸਾਈਕਲ ਵੀ ਤਾਂ ਕਿਸੇ ਕਿਸੇ ਕੋਲ ਹੁੰਦਾ ਹੋਣਾ, ਤੇ ਉਦੋਂ ਲਾਇਸੈਂਸ ਵੀ ਬਣਾ ਲਿਆ ਫਿਰ।
ਹਾਂਜੀ ਹਾਂਜੀ, ਕਿਸੇ ਕਿਸੇ ਕੋਲ ਹੁੰਦਾ ਸੀ ਆਪਣੇ ਜੀ। ਲਾਇਸੈਂਸ ਬਣਾਉਣਾ ਪੈਂਦਾ, ਨਹੀਂ ਚਲਾਨ ਹੋ ਜਾਂਦਾ ਸੀ ਆਪਣੇ ਜੀ।
ਹਾਂ, ਫਿਰ ਇਹਦਾ ਚਲਾਨ ਭਾਈ ਕਿੰਨੇ ਕੁ ਦਾ ਹੁੰਦਾ ਸੀ, ਕਦੇ ਦੱਸਿਆ ਉਹਨਾਂ ਨੇ?
2 ਕੁ ਰੁਪਏ ਦਾ ਹੁੰਦਾ ਸੀ ਬਸ ਜੀ।
2 ਰੁਪਏ ਵੀ ਵੱਡੀ ਗੱਲ ਸੀ, 2 ਰੁਪਏ ਵੀ ਤਾਂ ਬਹੁਤ।
ਹਾਂਜੀ, ਬੜੀ ਗੱਲ ਹੁੰਦੀ ਸੀ, 2000 ਵਰਗਾ ਹੀ ਦੀ ਦਾ ਆਪਣੇ ਜੀ।
ਹਾਂ।
ਹਾਂਜੀ।
ਅੱਛਾ, ਇਹ ਰੇਡੀਓ, ਅੱਛਾ, ਰੇਡੀਓ ਵੀ ਲੈਣਾ ਹੋਵੇ ਤਾਂ ਵੀ ਲਾਇਸੈਂਸ ਚਾਹੀਦਾ ਸੀ।
ਇਹ ਰੇਡੀਓ ਦਾ ਲਾਇਸੈਂਸ ਹੈ ਜੀ। ਹਾਂ, ਉਹ ਚਲਾਉਣ ਵਾਸਤੇ ਲਾਇਸੈਂਸ ਲੈਣਾ ਪੈਂਦਾ ਸੀ ਇਹ ਗੌਰ।
ਹਾਂ, ਜੇ ਘਰ ਆਵਾਜ਼ ਕਰਨੀ ਆ ਭਾਈ ਫਿਰ ਲਾਇਸੈਂਸ ਚਾਹੀਦਾ ਹੈ।
ਹਾਂਜੀ, ਲਾਇਸੈਂਸ ਚਾਹੀਦਾ ਜੀ, ਨਹੀਂ ਗੈਰ ਕਾਨੂੰਨੀ ਹੁੰਦਾ ਸੀ।
ਹੂੰ ਹੂੰ। ਇਸ ਤੋਂ ਇਲਾਵਾ ਜਿਹੜਾ ਸਾਈਕਲ ਆ ਤੁਹਾਡਾ, ਉਹ ਸਾਈਕਲ ਚੱਲਦਾ ਵੀ ਹੈ ਹੁਣ ਕਿ ਚੱਲਦਾ ਸਮਾਨ ਕਿੰਨਾ ਕਿੰਨਾ, ਕਿਹੜਾ ਕਿਹੜਾ ਚੱਲਦਾ, ਕਿੰਨਾ ਕੁ ਸਮਾਨ ਹੈ ਹੁਣ ਇਹਨਾਂ ਚੋਂ?
ਹਾਂ, ਚੱਲਦਾ ਜੀ ਉਹ ਹਾਂਜੀ, ਚੱਲਦਾ ਮਨ ਸਾਰਾ ਹੀ ਹੈ ਜੀ ਆਪਣੇ, ਕੋਈ ਉਹ ਹੋਣਾ ਜਿਹੜਾ ਨਹੀਂ ਚੱਲਦਾ, ਨਹੀਂ ਤਾਂ ਮਨ ਸਾਰਾ ਹੀ ਚੱਲਦਾ ਜੀ ਆਪਣੇ।
ਹੂੰ। ਬਾਈ ਤਸਵਿੰਦਰ ਉਹਨਾਂ ਦਾ ਤਾਂ ਆਪਾਂ ਕਹਿ ਸਕਦੇ ਆ ਵਿਰਾਸਤੀ ਕਮਰਾ ਹੀ ਆ, ਜਿਹਦੇ ਵਿੱਚ ਪੂਰੇ ਆਪਣੇ ਪੰਜਾਬ ਦੀ, ਪੂਰੇ ਦੁਨੀਆ ਦੀ ਵਿਰਾਸਤ ਸਾਂਭ ਕੇ ਰੱਖੀ ਆ। ਤੁਸੀਂ ਡਾਲਰ ਵੀ, ਪਾਉਂਡ ਦੇਖੇ ਹੋਣੇ ਆ ਸਾਰੇ ਜਿਹੜੇ ਪੁਰਾਣੇ ਬਾਈ ਉਹਨਾਂ ਨੇ ਸਾਂਭ ਕੇ ਰੱਖੇ ਆ, ਦਮੜੇ ਸਾਂਭ ਕੇ ਰੱਖੇ ਹੋਏ ਨੇ, ਹੋਰ ਰੁਪਈਏ ਸਾਂਭ ਕੇ ਰੱਖੇ ਹੋਏ ਨੇ, ਹੋਰ ਵੀ ਬਹੁਤ ਸਾਰੀਆਂ ਜਿਹੜੀਆਂ ਪੁਰਾਣੀਆਂ ਚੀਜ਼ਾਂ ਨੇ ਜਿਹੜੀਆਂ ਸਾਡਾ ਨੌਜਵਾਨ ਆ ਉਹ ਯਾਦ ਕਰਿਆ ਕਰਨਗੇ, ਉਹਨਾਂ ਨੂੰ ਕਿਤਾਬਾਂ ਜਾਂ ਗੀਤਾਂ 'ਚ ਹੀ ਮਿਲਿਆ ਕਰਨਗੀਆਂ, ਪਰ ਬਾਈ ਉਹਨਾਂ ਦੇ ਘਰ ਦੇ ਵਿੱਚ ਬਾਈ ਉਹਨਾਂ ਨੇ ਸੰਭਾਲ ਕੇ ਰੱਖੀਆਂ ਹੋਈਆਂ ਨੇ। ਇਹ ਤੁਹਾਨੂੰ ਗੱਲਬਾਤ ਕਿਸ ਤਰ੍ਹਾਂ ਦੀ ਲੱਗੀ, ਆਪਣੀ ਸੁਝਾਅ ਜ਼ਰੂਰ ਦਿਓ। ਅੱਜ ਲਈ ਇੰਨਾ ਹੀ। ਕੈਮਰਾਮੈਨ ਹੈਪੀ ਦੇ ਨਾਲ Punjab Prime TV ਦੇ ਲਈ ਰਵੀ ਭਾਟੀਆ।